ਤੁਹਾਡੀ ਵੀ ਸਾਰੀ ਜਿਹੜੀ ਜ਼ਮੀਨ ਆ ਉਹ ਸੇਮ ਵਾਲੀ ਆ?
ਸੇਮ ਵਾਲੀ, ਸੰਭ ਚ ਇੱਥੇ ਕੱਲੂਘਰ ਸਾਹਿਬ ਗੁਰਦੁਆਰੇ।
ਅੱਜ ਹੀ ਆਂਦੇ ਆ ਜੀ ਦਾਣੇ, ਤੇ ਝੋਨੇ ਮੁੜ ਪੁੜ ਕੇ ਮੁੱਢੀ ਪੈ ਗਏ ਆ। ਥਾਂ ਥਾਂ ਮੁੜ ਗਏ, ਥਾਂ ਨੂੰ ਪੱਕ ਪੱਕ ਕੇ ਵੱਢੇ ਨਹੀਂ ਜਾਣ ਡਏ ਤੇ।
ਵੱਢੇ ਨਹੀਂ ਜਾਂਦੇ?
ਹਾਂ, ਮਸ਼ੀਨਾਂ ਦੂਜੀਆਂ ਫਿਰਨ ਨਹੀਂ ਡਈਆਂ। ਹਾਂ। ਤੇ ਦੂਜੀਆਂ ਮਸ਼ੀਨਾਂ ਲੱਭਦੀਆਂ ਨਹੀਂ ਲੋਕਾਂ ਨੂੰ।
ਬਾਰਦਾਨਾ ਫਿਰ ਇਹ ਸਰਕਾਰ ਦਿੰਦੀ ਆ ਜਾਂ ਸੈਲਰਾਂ ਵਾਲੇ? ਨਹੀਂ, ਉਹਦਾ ਕਿਸੇ ਨੂੰ ਜੇ ਫਾਰਮ ਦਿੰਦੇ ਆ ਕੱਟ ਕੇ ਜਾਂ ਕੋਈ ਪਰਚੀ ਮਿਲਦੀ ਆ ਵੀ ਆਹ ਕੀਮਤ ਲੱਗੀ ਆ ਤੁਹਾਡੀ?
ਸਾਰਾ ਮੁਲਕ ਖਲੋਤਾ, ਮਸ਼ੀਨ ਮਿਲਦੀ ਨਹੀਂ।
ਇੱਕ ਟਰਾਲੀ ਲਿਆਂਦੀ ਆ। ਕਿੱਦਾਂ ਦਾ ਝਾੜ, ਕਿਵੇਂ ਦਾ ਵਾ?
ਝਾੜ 16 ਤੋਂ 17 ਕੁਇੰਟਲ।
ਤੇ ਪਿਛਲੀ ਵਾਰੀ ਕਿੰਨਾ ਸੀ?
ਨਹੀਂ, ਅਜੇ ਤਾਂ ਕੋਈ ਨਹੀਂ ਹੋਣਾ।
ਨਹੀਂ, ਜਿੱਦਾਂ ਕਹਿ ਰਹੇ ਨਾ ਵੀ ਤੇ ਕੋਈ ਝੋਨੇ ਵਾਲਾ ਖਰੀਦਣ ਵਾਲਾ ਨਹੀਂ ਆਉਂਦਾ, ਕੋਈ ਬਾਰਦਾਨਾ ਨਹੀਂ ਆਉਂਦਾ।
ਆਏ ਤਾਂ।
ਮੰਡੀ ਦੇ ਵਿੱਚ ਕੱਪੜੇ ਲਾਹ ਕੇ ਵੀ ਗੇੜਾ ਮਾਰੀਦਾ ਇਹ ਵੀ ਕੋਈ ਕਿਸੇ ਜ਼ਿਮੀਂਦਾਰ ਦਾ ਤੋਲ ਵੱਧ ਨਾ ਹੁੰਦਾ ਹੋਏ, ਤੇ ਹੁਣ ਤੇ ਕੋਈ ਪੁੱਛਦਾ ਹੀ ਆ ਕੇ ਕੋਈ ਨਹੀਂ।
ਤਨਖਾਹ ਮਿਲਦੀ ਕਿੰਨੀ ਕੁ ਵੈਸੇ ਪਾਣੀ ਪਿਆਉਣ ਵਾਲੇ ਬੰਦੇ ਨੂੰ?
ਸੁਣਨ ਚ ਆਈ ਆ ਵੀ ਵੱਧ ਮਿਲਦੀ ਆ।
ਕਿੰਨੀ ਕੁ? ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਖਰੀਦ ਆ ਉਹ ਸ਼ੁਰੂ ਹੋ ਚੁੱਕੀ ਨੂੰ ਲਗਭਗ ਇੱਕ ਮਹੀਨਾ ਹੋਣ ਵਾਲਾ, ਪਰ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜੀ ਫਸਲ ਆਈ ਆ ਉਹ ਅਕਤੂਬਰ ਮਹੀਨੇ ਦੇ ਪਹਿਲੇ ਹਫ਼ਤੇ ਹੀ ਆਈ ਆ। ਸੋ ਦਾਣਾ ਮੰਡੀ ਗੁੰਨੋਪੁਰ ਵਿੱਚ ਆਏ ਆ, ਜਿਹੜੀ ਕਿ ਮਾਰਕੀਟ ਕਮੇਟੀ ਕਾਹਨੂੰਵਾਨ ਦੇ ਅਧੀਨ ਆਉਂਦੀ ਆ। ਇੱਥੇ ਬਹੁਤ ਸਾਰੇ ਕਿਸਾਨ ਹਾਜ਼ਰ ਨੇ, ਉਹਨਾਂ ਦੀ ਝੋਨੇ ਦੀ ਜਿਹੜੀ ਆ ਸਫਾਈ ਹੋ ਰਹੀ ਆ, ਤਲਾਈ ਹੋ ਰਹੀ ਆ। ਤਲਾਈ ਹੋ ਰਹੀ ਆ ਜਾਂ ਨਹੀਂ ਹੋ ਰਹੀ ਆ, ਇਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਜਥੇਦਾਰ ਜੀ, ਆਪਣਾ ਕਿਹੜਾ ਪਿੰਡ ਆ ਤੇ ਕਦੋਂ ਦਾ ਆਏ ਹੋ ਝੋਨਾ ਲੈ ਕੇ?
ਦਾਰਾਪੁਰ ਜੀ।
ਦਾਰਾਪੁਰ। ਤੇ ਆਪਣੀ ਜਿਹੜੀ ਫਸਲ ਆ, ਇਹਦਾ ਮੋਇਸਚਰ ਕਿਵੇਂ ਆ, ਕੋਈ ਪਤਾ ਲੱਗਿਆ ਜੇ ਕੱਢਿਆ ਕੋਈ, ਇਹਦੀ ਨਮੀ ਕੱਢੀ ਆ ਵੀ ਕਿੰਨੀ ਕੁ ਗਿੱਲੀ ਆ ਇਹ?
ਹਾਂਜੀ, ਇਹ ਅੱਜ ਹੀ ਆਂਦੇ ਆ ਜੀ ਦਾਣੇ, ਤੇ ਝੋਨੇ ਮੁੜ ਪੁੜ ਕੇ ਮੁੱਢੀ ਪੈ ਗਏ ਆ। ਥਾਂ ਥਾਂ ਮੁੜ ਗਏ, ਥਾਂ ਨੂੰ ਪੱਕ ਪੱਕ ਕੇ ਵੱਢੇ ਨਹੀਂ ਜਾਣ ਡਏ ਤੇ।
ਵੱਢੇ ਨਹੀਂ ਜਾਂਦੇ?
ਹਾਂ, ਮਸ਼ੀਨਾਂ ਦੂਜੀਆਂ ਫਿਰਨ ਨਹੀਂ ਡਈਆਂ। ਹਾਂ। ਤੇ ਦੂਜੀਆਂ ਮਸ਼ੀਨਾਂ ਲੱਭਦੀਆਂ ਨਹੀਂ ਲੋਕਾਂ ਨੂੰ, ਜਿਹੜੀਆਂ ਨਿੱਕੀਆਂ।
ਤੁਹਾਨੂੰ ਕਟਾਈ ਵਿੱਚ ਵੀ ਜਿਹੜੀ ਮੁਸ਼ਕਲ ਆ ਰਹੀ ਆ?
ਬਹੁਤ ਜ਼ਿਆਦਾ ਕਿ ਸਾਰਾ ਮੁਲਕ ਖਲੋਤਾ, ਮਸ਼ੀਨ ਮਿਲਦੀ ਨਹੀਂ।
ਅੱਛਾ, ਸੋ ਇਹ ਇੱਕ ਬੇਟ ਖੇਤਰ ਦੇ ਵਿੱਚ ਵੱਡੀ ਸਮੱਸਿਆ ਆ ਰਹੀ ਆ ਕਿ ਇਹਨਾਂ ਨੂੰ ਕੰਬਾਈਨਾਂ ਨਹੀਂ ਮਿਲ ਰਹੀਆਂ, ਕਿਉਂਕਿ ਇੱਥੇ ਬਹੁਤ ਸਾਰੀ ਸਿੱਲ ਆ ਚੁੱਕੀ ਆ। ਤੇ ਮੰਡੀਆਂ ਦੇ ਵਿੱਚ ਕੋਈ ਜਿਹੜੀ ਜਿੰਸ ਪਹੁੰਚ ਰਹੀ ਆ, ਇਹਦੀ ਤਲਾਈ ਬਾਰੇ ਜਾਂ ਕੋਈ ਜਿਹੜਾ ਇਹਦਾ ਰੇਟ ਲੱਗਣ ਬਾਰੇ ਕੋਈ ਖਬਰ ਹੈਗੀ ਤੁਹਾਡੇ ਕੋਲ?
ਕੋਈ ਖਬਰ ਨਹੀਂ ਸਾਡੇ ਕੋਲ।
ਹੋਰ ਵੀ ਇੱਥੇ ਨੌਜਵਾਨ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਜਿਹੜੇ ਝੋਨਾ ਲੈ ਕੇ ਆਏ ਆ। ਤੁਹਾਡਾ ਕਿਹੜਾ ਪਿੰਡ ਆ ਤੇ ਤੁਸੀਂ ਤੁਸੀਂ ਜਿਹੜਾ ਇਹ ਕਿੰਨੀ ਕੁ ਇੱਥੇ ਫਸਲ ਹੁਣ ਤੱਕ ਲੈ ਕੇ ਆਏ ਹੋ?
ਮੇਰੀ ਗੱਲ ਤੇ ਸੁਣੋ ਇੱਕ ਮਿੰਟ। ਇੱਕ ਟਰਾਲੀ ਲਿਆਂਦੀ ਹੈ ਜੀ।
ਇੱਕ ਟਰਾਲੀ ਲਿਆਂਦੀ ਆ। ਕਿੱਦਾਂ ਦਾ ਝਾੜ, ਕਿਵੇਂ ਦਾ ਵਾ?
ਝਾੜ 16 ਤੋਂ 17 ਕੁਇੰਟਲ।
ਤੇ ਪਿਛਲੀ ਵਾਰੀ ਕਿੰਨਾ ਸੀ?
ਪਿੱਛੇ 30 ਕੁਇੰਟਲ ਹੈਗਾ ਜੀ।
ਅੱਧਾ ਘਟ ਗਿਆ?
ਅੱਧਾ ਅੱਧੋ ਦਾ ਫਰਕ ਪੈ ਗਿਆ। ਤੇ ਵੱਢਣ ਵੀ ਚੈਨ ਵਾਲੀ ਮਸ਼ੀਨਾਂ ਹੁੰਦੀ ਹੈ।
ਚੈਨ ਵਾਲੀ ਮਸ਼ੀਨ?
ਹਾਂਜੀ, ਹਾਂਜੀ।
ਤੁਹਾਡੀ ਵੀ ਸਾਰੀ ਜਿਹੜੀ ਜ਼ਮੀਨ ਆ ਉਹ ਸੇਮ ਵਾਲੀ ਆ?
ਸੇਮ ਵਾਲੀ, ਸੰਭ ਚ ਇੱਥੇ ਕੱਲੂਘਰ ਸਾਹਿਬ ਗੁਰਦੁਆਰੇ ਲਾਗੇ।
ਅੱਛਾ।
ਹਾਂਜੀ।
ਤੇ ਫਿਰ ਇੱਥੇ ਮੰਡੀ ਦੇ ਵਿੱਚ ਕਦੋਂ ਦੇ ਆਏ ਝੋਨਾ ਲੈ ਕੇ ਤੁਸੀਂ?
ਅੱਜ ਹੀ ਆਏ ਜੀ, ਅੱਜ ਹੀ।
ਅੱਜ ਹੀ ਆਏ ਆ?
ਹਾਂਜੀ, ਹਾਂਜੀ।
ਇੱਥੇ ਕੁਝ ਲੋਕਾਂ ਕੋਲ ਪਤਾ ਪੁਤਾ ਲੱਗਿਆ ਵੀ ਇੱਥੇ ਕਿੱਦਾਂ ਕੋਈ ਖਰੀਦ ਹੋ ਰਹੀ ਆ ਜਾਂ ਕੁਝ ਕਿਸਾਨਾਂ ਦਾ ਜਿਹੜਾ ਝੋਨਾ ਵਿਕ ਰਿਹਾ?
ਹਾਂਜੀ, ਹਾਂਜੀ, ਝੋਨਾ ਵਿਕਣਾ ਹੀ ਹੈ ਜੀ।
ਨਹੀਂ, ਕਿਸੇ ਦਾ ਵਿਕਿਆ ਵੀ ਅਜੇ ਕਿ ਨਹੀਂ?
ਹਾਂਜੀ, ਵਿਕਣ ਡਿਆ ਜੀ। 17 ਮੋਚ ਤੱਕ ਪੂਰਾ ਰੇਟ ਹੈ ਜੀ।
ਅੱਛਾ।
ਹਾਂਜੀ।
17 ਮੋਇਸਚਰ ਦਾ ਮਤਲਬ ਕਿ ਨਵੀਂ ਜਿਹੜੀ ਝੋਨੇ ਦੀ ਆ, ਕਹਿੰਦੇ ਉਹਦੀ ਕੀਮਤ ਪੂਰੀ ਮਿਲਦੀ ਆ। ਪਰ ਹੁਣ ਅਜੇ ਕੋਈ ਇਹੋ ਜਿਹਾ ਮਾਮਲਾ ਸਮਝ ਵਿੱਚ ਜਾਂ ਸਾਹਮਣੇ ਨਹੀਂ ਆਇਆ ਕਿ ਜਿੱਥੇ ਕਿਸੇ ਦੀ ਕੋਈ ਸ਼ਿਕਾਇਤ ਆਈ ਹੋਵੇ। ਕੁਝ ਆੜ੍ਹਤੀ ਵੀ ਇੱਥੇ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸੋ ਇਸੇ ਤਰ੍ਹਾਂ ਕੁਝ ਹੋਰ ਕਿਸਾਨ ਇੱਥੇ ਹਾਜ਼ਰ ਆ। ਤੁਸੀਂ ਕਦੋਂ ਝੋਨਾ ਲੈ ਕੇ ਆਏ ਹੋ? ਕਦੋਂ ਇੱਥੇ ਤੁਹਾਡੀ ਤਲਾਈ ਦਾ ਕੋਈ ਪ੍ਰਬੰਧ ਹੋ ਰਿਹਾ?
ਕੱਲ ਲਿਆਂਦਾ ਝੋਨਾ।
ਹਾਂ।
ਤੇ ਅਜੇ ਤੱਕ ਕੋਈ ਸਰਕਾਰੀ ਏਜੰਸੀ ਵਾਲਾ ਆਇਆ ਨਹੀਂ। ਮੈਨੂੰ ਤਾਂ ਉਹਨਾਂ ਦਾ ਬਾਰਦਾਨਾ ਵੀ ਨਹੀਂ ਲੱਭਾ ਇੱਥੇ।
ਅੱਛਾ, ਨਾ ਕੋਈ ਅਧਿਕਾਰੀ ਇੱਥੇ ਆਇਆ ਤੇ ਨਾ ਕੋਈ ਬਾਰਦਾਨਾ ਲੱਭਿਆ?
ਖਰੀਦ ਏਜੰਸੀ ਦਾ ਕੋਈ ਨਹੀਂ ਆਇਆ। ਮਾਰਕੀਟ ਕਮੇਟੀ ਵਾਲੇ ਆਏ ਆ, ਉਹ ਉਸ ਭੈਣੀ ਵਿਸਵਾਲ ਮੰਡੀ ਗਏ ਆ।
ਅੱਛਾ।
ਉਹ ਆਏ ਆ ਦੋ ਮੁੰਡੇ।
ਤੇ ਖਰੀਦ ਏਜੰਸੀ ਇੱਥੇ ਕੋਈ ਨਹੀਂ ਆ ਬਾਰਦਾਨੇ ਦਾ?
ਏਜੰਸੀ ਵਾਲਾ ਅੱਜ ਕੋਈ ਨਹੀਂ ਇੱਥੇ ਆਇਆ।
ਬਾਰਦਾਨਾ ਫਿਰ ਇਹ ਸਰਕਾਰ ਦਿੰਦੀ ਹੈ ਜਾਂ ਸੈਲਰਾਂ ਵਾਲੇ?
ਉਹ ਤੇ ਸਰਕਾਰ ਦਿੰਦੀ ਆ, ਕੋਈ ਸੈਲਰਾਂ ਤੋਂ ਉਹਨਾਂ ਨੇ ਦੇਣਾ ਹੁੰਦਾ, ਸਰਕਾਰ ਨੇ ਦੇਣਾ, ਉਹ ਸੈਲਰਾਂ ਵਾਲਿਆਂ ਨੇ ਦੇਣਾ।
ਤੇ ਤੁਹਾਨੂੰ ਕੀ ਲੱਗਦਾ ਕਿ ਇਹ ਖਰੀਦ ਨਾ ਹੋਣ ਕਰਕੇ, ਬਾਰਦਾਨਾ ਨਾ ਹੋਣ ਕਰਕੇ ਤੁਹਾਨੂੰ ਮੰਡੀ 'ਚ ਰੁਕਣਾ ਪੈ ਰਿਹਾ?
ਮੰਡੀ ਦੇ ਵਿੱਚ ਲੋਕਾਂ ਨੂੰ ਤਿੰਨ ਤਿੰਨ ਦਿਨ ਹੋ ਗਏ ਬੈਠਿਆਂ ਨੂੰ, ਬਾਰਦਾਨਾ ਨਾ ਹੋਣ ਕਰਕੇ।
ਤੇ ਖਰੀਦ ਨਹੀਂ ਹੋ ਰਹੀ?
ਖਰੀਦ ਨਹੀਂ ਹੋ ਰਹੀ। ਖਰੀਦ ਕੱਲ੍ਹ ਕੋਈ ਪਾਈ ਆ ਇੱਕ ਢੇਰੀ ਉਹਨਾਂ ਨੇ, ਕੱਲ੍ਹ ਆਏ ਸੀ, ਅੱਜ ਆਏ ਨਹੀਂ ਕੋਈ, ਸਵੇਰ ਦਾ ਨਹੀਂ ਕੋਈ ਆਇਆ।
ਉਹਨਾਂ ਦਾ ਰੇਟ ਰੂਟ ਕਿਵੇਂ ਲੱਗਿਆ, ਪਤਾ ਕੁਛ?
ਰੇਟ ਕੁਝ ਜਿਹੜਾ ਸੁੱਕਾ ਝੋਨਾ ਸੀ 17 ਮੋਇਸਚਰ ਵਾਲਾ, ਉਹਦਾ ਸਰਕਾਰੀ ਰੇਟ ਤੇ ਲੱਗਾ।
ਨਹੀਂ, ਉਹਦਾ ਕਿਸੇ ਨੂੰ ਜੇ ਫਾਰਮ ਦਿੰਦੇ ਆ ਕੱਟ ਕੇ ਜਾਂ ਕੋਈ ਪਰਚੀ ਮਿਲਦੀ ਆ ਵੀ ਆਹ ਕੀਮਤ ਲੱਗੀ ਆ ਤੁਹਾਡੀ?
ਜੇ ਫਾਰਮ ਮੌਕੇ ਤੇ ਕੋਈ ਨਹੀਂ ਤੇ ਕੱਚੀ ਪਰਚੀ ਦਿੰਦੇ ਆ। ਜਿਹੜਾ ਜੇ ਫਾਰਮ ਆ, ਉਹ ਇਹਨਾਂ ਨੇ ਬਾਅਦ ਚ ਦੇਣਾ, ਤੇ ਜੇ ਬਾਅਦ ਚ
ਜੇ ਫਾਰਮ ਜੀ ਫਿਰ ਉਹ ਟੋਕਾ ਫੇਰਨਗੇ ਨਾ।
ਪਿਛਲੇ ਸਾਲ ਤੇ ਜੇ ਫਾਰਮ ਦਿੱਤੇ ਜਿਹੜੇ ਉਹ ਤੋਲ ਕੇ, ਤੇ 15-15 ਦਿਨਾਂ ਬਾਅਦ ਇਹਨਾਂ ਨੇ ਕੱਟ ਲਾ ਲਿਆ ਜੀ, ਆਹ ਝੋਨੇ ਨੂੰ ਕੱਟ ਲਾਤਾ ਜੀ, ਇਹਦਾ 17 ਮੋਇਸਚਰ ਵਾਲੇ ਨੂੰ ਹੀ ਲਾਉਣਾ।
ਤੇ ਐਤਕੀ ਵੀ ਇਦਾਂ ਹੀ ਹੋਣ ਦੀ ਉਮੀਦ ਆ?
ਅਜੇ ਹੋਇਆ ਤਾਂ ਨਹੀਂ, ਜੇ ਹੋਏਗਾ ਤਾਂ ਫਿਰ ਉਹਦਾ ਕੋਈ
ਅੱਛਾ, ਹੋਰ ਦੱਸੋ, ਇੱਥੇ ਬਿਜਲੀ ਦਾ, ਪਾਣੀ ਦਾ, ਆਪਣੇ ਲੈਟਰਨ ਬਾਥਰੂਮ ਦਾ ਉਹ ਪ੍ਰਬੰਧ ਸਾਰਾ ਹੈਗਾ ਇੱਥੇ?
ਬਿਜਲੀ ਬਾਥਰੂਮ ਦਾ ਪ੍ਰਬੰਧ ਹੈਗਾ, ਬਿਜਲੀ ਲੱਗੀ ਆ।
ਪੀਣ ਵਾਲਾ ਪਾਣੀ?
ਪੀਣ ਵਾਲਾ ਪਾਣੀ ਉਹ ਬੈਠਾ।
ਤੇ ਆਪਦਾ ਲੈਟਰਨ ਬਾਥਰੂਮ ਦਾ ਕੋਈ ਪ੍ਰਬੰਧ ਹੁੰਦਾ ਕਿ ਨਹੀਂ ਮੰਡੀ ਦੇ ਵਿੱਚ?
ਲੈਟਰਨ ਬਾਥਰੂਮ ਨਹੀਂ, ਆਰਜੀ ਲੈਟਰਨ ਬਾਥਰੂਮ ਹੁੰਦੇ ਆ, ਨਹੀਂ ਅਜੇ ਨਹੀਂ ਬਣੇ।
ਹਾਂਜੀ।
ਨਹੀਂ, ਲੈਟਰਨ ਬਾਥਰੂਮ ਦਾ ਕੋਈ ਨਹੀਂ, ਬਾਹਰ ਹੀ ਜਾਂਦੇ ਆ।
ਸੋ ਮੰਡੀਆਂ ਦੇ ਵਿੱਚ ਕੋਈ ਲੈਟਰਨ ਬਾਥਰੂਮ ਦਾ ਪ੍ਰਬੰਧ ਨਹੀਂ ਆ। ਵੈਸੇ ਤੇ ਪੱਕੀ ਮੰਡੀ ਆ, ਇੱਕ ਫੋਕਲ ਪੁਆਇੰਟ ਆ, ਪਰ ਇੱਥੇ ਵਾਸ਼ਰੂਮ ਨਹੀਂ ਹੈਗਾ, ਟਾਇਲਟ ਨਹੀਂ ਹੈਗਾ। ਇਹ ਕਿੰਨੇ ਚਿਰ ਦੀ ਬਣੀ ਹੋਈ ਹੈ ਜੀ ਮੰਡੀ ਇਹ?
ਇਹਨੂੰ ਘੱਟੋ ਘੱਟ ਵੀ ਤੇ 10 ਸਾਲ ਹੋ ਗਏ ਆ।
ਤੇ 10 ਸਾਲਾਂ ਬਾਅਦ ਵੀ ਕੋਈ ਟਾਇਲਟ ਬਾਥਰੂਮ ਨਹੀਂ ਬਣਿਆ?
ਨਹੀਂ, ਉਹ ਵੀ ਨਹੀਂ ਬਣਿਆ। ਤੇ ਇੱਕ ਰਹਿੰਦੀ ਜਿਹੜੀ ਮੰਡੀ ਆ ਕੱਚੀ, ਉਹ ਵੀ ਪੱਕੀ ਕੀਤੀ ਹੈ, ਬੜੇ ਦੁਖੀ ਆ।
ਅੱਛਾ, ਤੇ ਕੱਚੀ ਮੰਡੀ ਵੀ ਜੇ ਹੈਗੀ ਆ?
ਅਜੇ ਕੱਚਾ ਥਾਂ ਪਈ ਆ ਵਾ, ਉਹ ਵੀ ਬਣ ਜੇ ਸਾਡਾ ਤੇ ਫੇਰ ਆ, ਇੱਥੇ ਬਹੁਤ ਦੁਖੀ ਆ।
ਤੇ ਫਿਰ ਇਹ ਜਿਹਨੇ ਜਾਣਾ ਹੁੰਦਾ ਟਾਇਲਟ ਬਾਥਰੂਮ, ਉਹ ਫਿਰ ਕਿੱਥੇ ਜਾਂਦਾ?
ਪੱਕਾ ਨਹੀਂ ਹੋਣ ਡਿਆ। ਉਹ ਸਭ ਬਸ ਇਦਾਂ ਹੀ ਲਾਂਭੇ ਸਾਂਭੇ ਕੋਈ ਜਿੱਧਰ ਜਾਂਦੇ ਆ ਪੈਲੀਆਂ ਜਾਂਦੇ ਆ, ਖੇਤਾਂ ਖਾਤਾਂ 'ਚ ਜਾਂਦੇ ਆ।
ਖੇਤਾਂ 'ਚ ਹੀ ਜਾਂਦੇ ਆ।
ਬਾਕੀ ਇਹ ਆ ਵੀ ਇੱਥੇ ਆ ਪੱਕੀ, ਬਾਕੀ ਵੀ ਮੰਡੀ ਪੱਕੀ ਹੋਏ ਤੇ ਸਾਰੇ ਲੋਕ ਜਿਹੜੇ ਜ਼ਿਮੀਂਦਾਰ ਨਾ ਬੜੇ ਵਧੀਆ ਰਹਿਣਗੇ ਇਦਾਂ।
ਤੁਸੀਂ ਵੀ ਝੋਨਾ ਲੈ ਕੇ ਆਏ ਹੋ ਇੱਥੇ?
ਹਾਂਜੀ, ਲੈ ਆਏ।
ਕਦੋਂ ਦੇ ਆਏ ਹੋ?
ਸਾਰੇ ਕੱਲ ਆਏ ਆ ਤੇ ਅੱਜ ਬਣਿਆ ਢੇਰੀਆਂ।
ਕੱਲ੍ਹ ਦੇ ਆਏ?
ਕੱਲ੍ਹ ਦੇ, ਕੱਲ੍ਹ।
ਕੱਲ ਆਏ, ਅੱਜ ਢੇਰੀਆਂ ਬਣਾਈਆਂ।
ਅੱਛਾ।
ਹਾਂਜੀ।
ਤੇ ਇਹ ਝੋਨੇ ਤੁਹਾਡੇ 'ਚ ਕਿੰਨੇ ਆ, ਮੌਇਸਚਰ ਕਿੰਨਾ ਗਾ?
ਮੋਚਰ ਅਜੇ ਕੱਢਿਆ ਨਹੀਂ।
ਚੈੱਕ ਕਰਨਾ ਅੱਜ।
ਅਜੇ ਕਰਨਾ ਚੈੱਕ।
ਅੱਛਾ।
ਹਾਂਜੀ।
ਕੋਈ ਮੁਸ਼ਕਲ ਆ ਰਹੀ ਹੈ ਇੱਥੇ?
ਨਹੀਂ, ਅਜੇ ਤਾਂ ਕੋਈ ਨਹੀਂ ਹੁਣ।
ਨਹੀਂ, ਜਿੱਦਾਂ ਕਹਿ ਰਹੇ ਨੇ ਵੀ ਤੇ ਕੋਈ ਝੋਨੇ ਵਾਲਾ ਖਰੀਦਣ ਵਾਲਾ ਨਹੀਂ ਆਉਂਦਾ, ਕੋਈ ਬਾਰਦਾਨਾ ਨਹੀਂ ਆਉਂਦਾ।
ਅਜੇ ਤੱਕ ਕੋਈ ਨਹੀਂ ਸਵੇਰ ਦਾ ਆਇਆ ਜੀ।
ਕੋਈ ਨਹੀਂ ਦੇਖਣ ਆਇਆ ਅਜੇ ਤੱਕ ਝੋਨਾ।
ਕੋਈ ਨਹੀਂ ਆਇਆ।
ਹੈਂ?
ਅਜੇ ਤੱਕ ਝੋਨਾ ਕੋਈ ਦੇਖਣ ਵਾਲਾ ਨਹੀਂ ਆਇਆ। ਚੰਗਾ ਵਾ, ਮਾੜਾ ਵਾ, ਇਹ 17 ਲੱਗਣਾ, ਇਹ ਨਹੀਂ ਲੱਗਣਾ, ਇਹਦੇ ਬਾਰੇ ਅਜੇ ਤੱਕ ਕਿਸੇ ਨੂੰ ਵੀ ਕੋਈ ਪਤਾ ਨਹੀਂ।
ਸੋ ਮੰਡੀ ਦੇ ਵਿੱਚ ਇਹ ਕਿਸਾਨ ਨੇ, ਇਹ ਵੀ ਕਹਿੰਦੇ ਵੀ ਇੱਥੇ ਖਰੀਦ ਵਾਲਾ ਕੋਈ ਨਹੀਂ ਆ। ਇਹ ਜ਼ਿਮੀਂਦਾਰ ਨੇ, ਇਹ ਆੜ੍ਹਤੀ ਨੇ, ਤੇ ਇਹਨਾਂ ਦਾ ਵੀ ਇਹੀ ਕਹਿਣਾ ਵੀ ਇੱਥੇ ਸਰਕਾਰ ਦਾ ਰੌਲਾ ਬਹੁਤ ਆ, ਪਰ ਇੱਥੇ ਪ੍ਰਬੰਧ ਵੇਖਣ ਨੂੰ ਕੋਈ ਖਾਸ ਨਹੀਂ ਮਿਲਦਾ ਖਰੀਦ ਦਾ। ਨਾ ਤੇ ਕਹਿੰਦੇ ਇੱਥੇ ਬਾਰਦਾਨਾ ਵਾ ਤੇ ਨਾ ਹੀ ਇੱਥੇ ਕੋਈ ਜ਼ਿਆਦਾ ਅਜੇ ਖਰੀਦ ਹੋਈ ਆ। ਜਦੋਂ ਕੋਈ ਅਧਿਕਾਰੀ ਨਹੀਂ ਆਉਂਦਾ ਤੇ ਫਿਰ ਇੱਥੇ ਖਰੀਦ ਕਿਵੇਂ ਹੋਊਗੀ? ਇਹਦੇ ਬਾਰੇ ਵੀ ਜਿਹੜੀ ਆ ਅਗਲੇ ਅਧਿਕਾਰੀਆਂ ਦੇ ਨਾਲ ਗੱਲ।
ਸਰਕਾਰੀ ਬੇਨਤੀ ਕਰਨੇ ਆ ਡੀਸੀ ਸਾਹਿਬ ਨੂੰ, ਜ਼ਿਲ੍ਹਾ ਮੰਡੀ ਅਫਸਰ ਗੁਰਦਾਸਪੁਰ ਜਸਵਿੰਦਰ ਸਿੰਘ ਰਿਆੜ ਨੂੰ, ਅਸੀਂ ਇਹਨਾਂ ਨੂੰ ਬੇਨਤੀ ਕਰਨੇ ਆ ਮੀਡੀਆ ਰਾਹੀਂ ਵੀ ਇਹ ਆਪਣੇ ਅਧਿਕਾਰੀਆਂ ਤੇ ਥੋੜ੍ਹਾ ਜਿਹਾ ਸ਼ਿਕੰਜਾ ਕੱਸਣ। ਜਿਹੜੇ ਖਰੀਦ ਏਜੰਸੀ ਵਾਲੇ ਅਜੇ ਤੱਕ ਮੁਲਾਜ਼ਮ ਨਹੀਂ ਪਹੁੰਚੇ, ਉਹ ਬਾਰਦਾਨਾ ਲੈ ਕੇ ਆਉਣ, ਜ਼ਿਮੀਂਦਾਰਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ। ਜੇ ਇਹ ਖਰਾਬ ਕਰਨਗੇ ਤੇ ਸੈਲਰਾਂ ਵਾਲੇ ਇਹ ਤੋਂ ਵੀ ਵੱਧ ਖਰਾਬ ਕਰਨਗੇ। ਇਸ ਕਰਕੇ ਡੀਸੀ ਸਾਹਿਬ ਨੂੰ ਤੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਤੇ ਆਪਣੇ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਕੱਸ ਕੇ ਰੱਖਣ, ਜ਼ਿਮੀਂਦਾਰਾਂ ਨੂੰ ਕਿਸੇ ਕਿਸਮ ਦੀ ਕੋਈ ਮੰਡੀਆਂ ਦੇ ਵਿੱਚ ਦਿੱਕਤ ਨਾ ਆਵੇ। ਜੇ ਇਹ ਥੋੜ੍ਹੇ ਜਿਹੇ ਢਿੱਲੇ ਰਹੇ ਤੇ ਜ਼ਿਮੀਂਦਾਰਾਂ ਦੀ ਦੁਰਦਸ਼ਾ ਹੋ ਸਕਦੀ ਆ। ਇਸ ਕਰਕੇ
ਤੁਹਾਨੂੰ ਲੱਗਦਾ ਕਿ ਸਰਕਾਰ ਦੀ ਜਿਹੜੀ ਹੈ ਅਣਗਹਿਲੀ ਆ, ਲਾਪਰਵਾਹੀ ਆ, ਉਹ ਤੁਹਾਡੇ ਵਾਸਤੇ ਹੋਰ ਮੁਸ਼ਕਲਾਂ ਖੜੀਆਂ ਕਰੂ?
ਸਰਕਾਰ ਕਹਿ ਰਹੀ ਆ, ਪਰ ਥੱਲੇ ਥੋੜ੍ਹਾ ਇਹਨਾਂ ਨੂੰ ਧਿਆਨ ਦੇਣਾ ਪਊਗਾ ਪ੍ਰਸ਼ਾਸਨ।
ਗਰਾਊਂਡ ਤੇ ਸਰਕਾਰ ਕੁਝ ਨਹੀਂ ਆਇਆ।
ਪ੍ਰਸ਼ਾਸਨ ਨੂੰ ਧਿਆਨ ਦੇਣਾ ਪਏਗਾ ਇਹਦੇ ਵੱਲ ਕਿ ਜ਼ਿਮੀਂਦਾਰਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ ਤੇ ਆਪਣੇ ਅਧਿਕਾਰੀਆਂ ਨੂੰ ਮੰਡੀਆਂ ਵਿੱਚ ਭੇਜਣ। ਬਾਰਦਾਨਾ
ਅੱਛਾ, ਤੁਸੀਂ ਵੀ ਇੱਕ ਸਾਬਕਾ ਅਧਿਕਾਰੀ ਹੋ ਮੰਡੀ ਬੋਰਡ ਦੇ, ਤੁਹਾਡੇ ਸਮੇਂ ਦੇ ਵਿੱਚ ਇਹ ਜਿਹੀਆਂ ਮੁਸ਼ਕਲਾਂ ਜਾਂ ਇਹੋ ਜਿਹੇ ਕੱਟ ਲੱਗਦੇ ਸੀ ਝੋਨੇ?
ਕੋਈ ਨਹੀਂ ਆਈ ਕਿਸੇ ਕਿਸਮ ਦੀ। ਸਾਡੇ ਹੁੰਦਿਆਂ ਕੋਈ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਈ, ਨਾ ਕਦੀ ਕੱਟ ਲੱਗਾ। ਇਹ ਪਿਛਲੇ ਸਾਲ ਮੇਰਾ ਖਿਆਲ ਆ ਕੋਈ 35 ਸਾਲ, 40 ਸਾਲ ਬਾਅਦ, 35 ਸਾਲ ਨੌਕਰੀ ਕੀਤੀ, ਸਵੇਰੇ 8 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਮੰਡੀ ਦੇ ਵਿੱਚ ਕੱਪੜੇ ਲਾਹ ਕੇ ਵੀ ਗੇੜਾ ਮਾਰੀਦਾ ਇਹ ਵੀ ਕੋਈ ਕਿਸੇ ਜ਼ਿਮੀਂਦਾਰ ਦਾ ਤੋਲ ਵੱਧ ਨਾ ਹੁੰਦਾ ਹੋਏ। ਤੇ ਹੁਣ ਤੇ ਕੋਈ ਪੁੱਛਦਾ ਹੀ ਆ ਕੇ ਕੋਈ ਨਹੀਂ।
ਸੋ ਤੁਹਾਡਾ ਨਾਂ ਕੀ ਆ?
ਸਿਕੰਦਰ ਸਿੰਘ
ਇਹ ਸਿਕੰਦਰ ਸਿੰਘ ਸਾਬਕਾ ਮੰਡੀ ਅਫਸਰ ਨੇ, ਕਹਿੰਦੇ 35 ਸਾਲ ਨੌਕਰੀ ਕੀਤੀ ਆ ਤੇ ਅਜਿਹਾ ਦੌਰ ਕਦੀ ਨਹੀਂ ਸੀ ਆਇਆ। ਪਿਛਲੇ ਸਾਲ ਵੀ ਜ਼ਿਮੀਂਦਾਰਾਂ ਦਾ ਝੋਨਾ ਰੁਲਿਆ ਔਰ ਘੱਟ ਕੀਮਤ ਤੇ ਵਿਕਿਆ ਤੇ ਅੱਜ ਵੀ ਕਹਿੰਦੇ ਉਹੋ ਜਿਹੇ ਹਾਲਾਤ ਬਣੇ ਹੋਏ ਆ। ਉਦਾਂ ਹੀ ਕੋਈ ਖਰੀਦਦਾਰ ਨਹੀਂ ਲੱਭ ਰਿਹਾ, ਕੋਈ ਬਾਰਦਾਨਾ ਨਹੀਂ ਲੈ ਕੇ ਆ ਰਿਹਾ। ਗੁੰਨੋਪੁਰ ਮੰਡੀ ਤੋਂ ਕਲਮ news ਲਈ ਕੁਲਦੀਪ ਸਿੰਘ ਜਾਫਲਪੁਰ। ਪੰਜਾਬ ਮੰਡੀ ਬੋਰਡ ਵੱਲੋਂ ਬਹੁਤ ਵੱਡੇ ਦਾਅਵੇ ਕੀਤੇ ਜਾਂਦੇ ਆ ਝੋਨੇ ਜਾਂ ਕਣਕ ਦੀ ਖਰੀਦ ਪ੍ਰਬੰਧਾਂ ਦੇ ਵਿੱਚ। ਦਾਣਾ ਮੰਡੀ ਗੁੰਨੋਪੁਰ ਦੇ ਵਿੱਚ ਆਏ ਆ, ਇੱਥੇ ਪੁੱਛਦੇ ਆ ਇੱਥੇ ਪਾਣੀ ਦਾ ਪ੍ਰਬੰਧ ਕਿਵੇਂ ਆ। ਸੋ ਪਤਾ ਲੱਗਿਆ ਕਿ ਇਹ ਜਿਹੜੇ ਬਜ਼ੁਰਗ ਆ ਇੱਥੇ ਇਹ ਜ਼ਿਮੀਂਦਾਰਾਂ ਨੂੰ ਪਾਣੀ ਪਿਆਉਣ ਵਾਸਤੇ ਮਹਿਕਮੇ ਨੇ ਰੱਖੇ ਹੋਏ ਆ। ਬਾਬਾ ਜੀ, ਕਿੰਨੇ ਬੰਦੇ ਜਿਹੜੇ ਆ ਇੱਥੇ ਰੱਖੇ ਹੋਏ ਆ?
ਮੈਂ ਇਕੱਲਾ ਹੀ ਹਾਂ ਜੀ।
ਹਾਂ?
ਇਕੱਲਾ ਹੀ।
ਇਕੱਲਾ ਹੀ?
ਇਕੱਲਾ ਹੀ।
ਫਿਰ ਸਾਰੀ ਦਿਹਾੜੀ ਤੁਸੀਂ ਇਕੱਲੇ ਰਹਿੰਦੇ ਹੋ?
ਆ, ਇਕੱਲਾ ਹੀ।
ਅੱਛਾ।
ਇਕੱਲਾ ਹੀ।
ਹੋਰ ਕਿੰਨੇ ਬੰਦੇ ਆ ਤੁਹਾਡੇ ਨਾਲ ਪਾਣੀ ਵਾਲਾ?
ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ ਆ?
ਕੋਈ ਨਹੀਂ।
ਤੇ ਫਿਰ ਇਹ ਪਾਣੀ ਦੇ ਵਾਸਤੇ, ਠੰਡਾ ਕਰਨ ਵਾਸਤੇ ਕੋਈ ਬਰਫ਼ ਬੁਰਫ ਦਿੰਦੇ ਤੁਹਾਨੂੰ?
ਨਹੀਂ, ਬਰਫ਼ ਨਹੀਂ ਕੋਈ ਵੀ ਆਉਂਦੀ।
ਤੇ ਫਿਰ ਪਾਣੀ ਕਿੱਥੋਂ ਲਿਆਉਂਦੇ ਭਰ ਕੇ?
ਪਾਣੀ ਆ ਲਾਗੇ ਹੈਗਾ ਆਪਣੇ ਸੈਲਰ ਤੇ, ਸੈਲਰ ਤੋਂ ਪਾਣੀ ਲਿਆਉਣਾ।
ਸੈਲਰ। ਸੈਲਰ ਤੋਂ ਲਿਆਉਂਦੇ ਹੋ?
ਆਹ।
ਮਹਿਕਮੇ ਦਾ ਕੋਈ ਪ੍ਰਬੰਧ ਨਹੀਂ ਇੱਥੇ ਹੈਗਾ ਪਾਣੀ ਦਾ?
ਨਹੀਂ, ਮਹਿਕਮੇ ਦਾ ਕੋਈ ਨਹੀਂ।
ਅੱਛਾ, ਇਹ ਫਿਰ ਤੁਹਾਨੂੰ ਤਨਖਾਹ ਤਨਖੂਹ ਕਿੰਨੀ ਕੁ ਦਿੰਦੇ ਆ?
ਤਨਖਾਹ ਦਿੰਦੇ ਆ 5-6 ਹਜ਼ਾਰ।
5-6 ਹਜ਼ਾਰ?
ਹਾਂਜੀ।
ਤਨਖਾਹ ਮਿਲਦੀ ਕਿੰਨੀ ਕੁ ਆ ਵੈਸੇ ਪਾਣੀ ਪਿਆਉਣ ਵਾਲੇ ਬੰਦੇ ਨੂੰ?
ਕੋਈ ਪਤਾ ਨਹੀਂ ਗਾ ਲੱਗਦਾ ਵੀ ਕਿੰਨੀ ਮਿਲਦੀ ਆ, ਕਿੰਨੀ ਨਹੀਂ ਮਿਲਦੀ।
ਹਾਂ।
ਸੁਣਨ ਚ ਆਈ ਆ ਵੀ ਵੱਧ ਮਿਲਦੀ ਆ।
ਕਿੰਨੀ ਕੁ?
ਇਸ ਚੀਜ਼ ਦਾ ਹੁਣ ਕੀ ਦੱਸੀਏ ਯਾਰ।
ਹਾਂ।
ਹਾਂ।
ਅੱਛਾ।
ਹਾਂ।
ਕੋਈ ਪਤਾ ਨਹੀਂ?
ਨਾ।
ਸੋ ਇਹ ਬਜ਼ੁਰਗ ਨੇ ਮੰਡੀ ਦੇ ਵਿੱਚ ਪਾਣੀ ਪਿਆਉਂਦੇ, ਜਦ ਕਿ ਇਹਨਾਂ ਦੀ ਉਮਰ ਤਾਂ ਆਰਾਮ ਕਰਨ ਦੀ ਹੁੰਦੀ ਆ। ਚਲੋ ਕੀ ਮਜਬੂਰੀ ਆ, ਕੀ ਇਹਨਾਂ ਦਾ ਮਸਲਾ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਪਰ ਇਹ ਇਕੱਲੇ ਹੀ ਇੱਥੇ ਪਾਣੀ ਦੀ ਸੇਵਾ ਨਿਭਾਉਂਦੇ ਆ। ਬਰਫ਼ ਵਗੈਰਾ ਦਾ ਕੋਈ ਮਸਲਾ ਨਹੀਂ ਆ, ਪਾਣੀ ਵੀ ਇਹ ਵਿਚਾਰੇ ਉਧਰੋਂ ਕਿਤੋਂ ਸੈਲਰ ਤੋਂ ਲੈ ਕੇ ਆਉਂਦੇ ਆ। ਮਹਿਕਮੇ ਦਾ ਇੱਥੇ ਪਾਣੀ ਦਾ ਜਿਹੜਾ ਪ੍ਰੋਵਾਈਡ ਕਰਨ ਦਾ ਕੋਈ ਪ੍ਰਬੰਧ ਨਹੀਂ ਆ, ਇਹ ਵੀ ਇੱਥੋਂ ਪਤਾ ਲੱਗ ਗਿਆ। ਤਨਖਾਹ ਕਿੰਨੀ ਮਿਲਦੀ ਆ, ਇਹ ਵੀ ਕੱਖ ਨਹੀਂ ਪਤਾ। ਅੱਛਾ, ਤਨਖਾਹ ਫਿਰ ਇੱਥੇ ਦਿੰਦੇ ਆ ਕਿ ਜਾਂ ਦਫ਼ਤਰੋਂ ਜਾ ਕੇ ਲਿਆਉਂਦੇ ਹੁੰਦੇ ਹੋ?
ਨਹੀਂ, ਦਫ਼ਤਰੋਂ।
ਦਫ਼ਤਰੋਂ?
ਕਾਨੂੰਨੋਂ।
ਉੱਥੇ ਸਾਈਨ ਸੂਨ ਕਰਾਉਂਦੇ ਤੁਹਾਡੇ ਕੋਲ ਕੋਈ?
ਨਹੀਂ, ਸਾਈਨ ਨਹੀਂ ਕੋਈ ਵੀ ਕਰਾਉਂਦੇ।
ਉੱਦਾਂ ਪੈਸੇ ਫੜਾ ਦਿੰਦੇ ਆ?
ਉੱਦਾਂ ਦੇ ਦਿੰਦੇ ਆ।
ਸੋ ਇਹ ਵੀ ਇੱਕ ਪੜਤਾਲ ਦਾ ਵਿਸ਼ਾ ਆ ਕਿ ਇਹਨਾਂ ਨੂੰ ਬਿਨਾਂ ਕਿਸੇ ਲਿਖਤ ਪੜਤ ਤੋਂ ਅਦਾਇਗੀ ਕੀਤੀ ਜਾਂਦੀ ਆ। ਹੁਣ ਇਹ ਨਹੀਂ ਪਤਾ ਇੱਥੇ ਕਿੰਨੇ ਬੰਦੇ ਅਪੁਆਇੰਟਡ ਆ, ਇਹ ਤਾਂ ਆਰਟੀਆਈ ਥਰੂ ਹੀ ਪਤਾ ਲੱਗ ਸਕਦਾ ਜਾਂ ਅਧਿਕਾਰੀਆਂ ਨਾਲ ਗੱਲਬਾਤ ਕਰਨ ਤੇ ਹੀ ਪਤਾ ਲੱਗ ਸਕਦਾ। ਸੋ ਹੋਰ ਦੇਖਦੇ ਆ ਕਿਹੜੀਆਂ ਕਿਹੜੀਆਂ ਊਣਤਾਈਆਂ ਮੰਡੀ ਦੇ ਵਿੱਚ ਜਿਹੜੀਆਂ ਉਹ ਪਾਈਆਂ ਜਾਂਦੀਆਂ।